ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਕਿਸਾਨ ਆਪਣੀ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ shambhu border ਹੋ ਗਿਆ, ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਲਗਾਤਾਰ ਉਹ ਰੇਲ ਟਰੈਕ ਵੀ ਜਾਮ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਅੱਜ ਵੀ ਕਿਸਾਨਾਂ ਵੱਲੋਂ 2 ਘੰਟੇ ਰੇਲਾਂ ਰੋਕੀਆਂ ਗਈਆਂ ਤੇ Sarwan Singh Pandher ਉਹਨਾਂ ਦਾ ਜੋ ਬਿਆਨ ਸਾਹਮਣੇ ਆਇਆ, ਉਹਨਾਂ ਕਿਹਾ ਕਿ ਲਖੀਮਪੁਰ ਖੀਰੀ ਦੇ ਅਜੇ ਮਿਸ਼ਰਾ ਟੈਣੀ ਦੇ ਬੇਟੇ ਨੇ ਜੋ ਕਿਸਾਨਾਂ ਦੇ ਉੱਤੇ ਆਪਣੀ ਥਾਰ ਚੜਾ ਕੇ ਉਹਨਾਂ ਨੂੰ ਮਾਰ ਦਿੱਤਾ ਸੀ, ਅਸੀਂ ਉਹਦਾ ਇਨਸਾਫ ਦੀ ਮੰਗ ਕਰ ਰਹੇ ਹਾਂ, ਜੋ ਉਹਦੇ ਮੁੰਡੇ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਤੇ ਦੂਜੇ ਪਾਸੇ ਨੇ Kangana Ranaut ਨੂੰ ਲੈ ਕੇ ਵੀ ਗੱਲ ਕੀਤੀ ਹੈ ਤੇ ਰਵਨੀਤ ਬਿੱਟੂ ਨੂੰ ਲੈ ਕੇ ਬਿਆਨ ਦਿੱਤਾ ਹੈ ਵੀ ਜੋ ਉਹ ਪੰਜਾਬੀਆਂ ਬਾਰੇ ਇਹੋ ਜਿਹੇ ਬਿਆਨ ਦਿੰਦੇ ਨੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ, 2 ਘੰਟੇ ਦਾ ਰੇਲ ਰੋਕੋ ਦੋਵਾਂ ਫੋਰਮਾਂ ਵੱਲੋਂ ਦੇਸ਼ ਵਿਆਪੀ ਰੇਲ ਰੋਕੋ ਵਾ ਇਹ ਸਾਡਾ। ਪੰਜਾਬ, ਹਰਿਆਣਾ, ਇਹਦੋਂ ਅਗਾਂਹ ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਤਾਮਿਲਨਾਡੂ ਵਿੱਚ ਅੱਜ ਦਾ ਰੇਲ ਰੋਕੋ ਹੋ ਰਿਹਾ ਹੈਗਾ। ਇੱਕ ਤਾਂ ਲਖੀਮਪੁਰ ਖੀਰੀ ਕਾਂਡ ਦੀ ਵਰ੍ਹੇਗੰਢ ਅੱਜ, ਜਦੋਂ ਆਸ਼ੀਸ਼ ਮਿਸ਼ਰਾ ਟੈਨੀ ਦੇ ਮੁੰਡੇ ਨੇ, ਠੀਕ ਆ, ਸਾਡੇ ਤੇ ਥਾਰ ਗੱਡੀ ਚੜਾ ਕੇ, ਠੀਕ ਆ, ਸੌਰੀ, ਅਜੇ ਮਿਸ਼ਰਾ ਟੈਨੀ ਦੇ ਮੁੰਡੇ ਨੇ, ਆਸ਼ੀਸ਼ ਮਿਸ਼ਰਾ ਨੇ ਸਾਡੇ ਤੇ ਥਾਰ ਗੱਡੀ ਚੜਾ ਕੇ ਸਾਡੇ ਕਿਸਾਨ ਆਗੂਆਂ ਨੂੰ ਸ਼ਹੀਦ ਕੀਤਾ ਸੀਗਾ, ਇੱਕ ਪੱਤਰਕਾਰ ਨੂੰ ਸ਼ਹੀਦ ਕੀਤਾ ਸੀਗਾ। ਉਸ ਕੇਸ ਦੇ ਵਿੱਚ ਐਵੀਡੈਂਸ ਅਦਾਲਤ ਕੋਲ ਬਹੁਤ ਵੱਡੇ ਸੀਗੇ, ਸਿੱਧੀ ਥਾਰ ਗੱਡੀ ਸੀਗੀ ਦਿਖ ਰਹੀ। ਉਹਦੇ ਵਿੱਚ ਆਸ਼ੀਸ਼ ਮਿਸ਼ਰਾ ਨੂੰ ਜ਼ਮਾਨਤ ਮਿਲੀ ਆ, ਉਹਦੇ ਭਰਾ ਨੂੰ ਜ਼ਮਾਨਤ ਮਿਲੀ ਆ ਤੇ ਬਾਕੀਆਂ ਨੂੰ ਜ਼ਮਾਨਤ ਦੇਣ ਦੀ ਤਿਆਰੀ ਹੋ ਰਹੀ ਆ। ਏਡੇ ਵੱਡੇ ਐਵੀਡੈਂਸ ਹੁੰਦਿਆਂ ਕਿਉਂ ਛੱਡਿਆ ਗਿਆ? ਯੂਪੀ ਦੀ ਸਰਕਾਰ ਨੇ ਔਰ ਕੇਂਦਰ ਨੇ, ਉਹਦੀ ਪੁਲਿਸ ਨੇ, ਅਟਾਰਨੀ ਜਨਰਲ ਨੇ ਉਹਨਾਂ ਦੀ ਮਦਦ ਕੀਤੀ ਹੈਗੀ ਆ, ਤਾਂ ਕਰਕੇ ਜਿਹੜਾ ਵਾ ਸਾਡਾ ਜਿਹੜਾ ਵਾ ਇਹ ਜੇ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ, ਤਾਂ ਅਸੀਂ ਕਹਿੰਦੇ ਤੁਰੰਤ ਜ਼ਮਾਨਤਾਂ ਰੱਦ ਕਰਕੇ ਇਹਨਾਂ ਨੂੰ ਜੇਲ੍ਹਾਂ 'ਚ ਭੇਜੋ ਔਰ ਸਾਨੂੰ ਮਸਲੇ ਤੇ ਇਨਸਾਫ ਦਿਓ। ਬਾਕੀ 13 ਫਰਵਰੀ ਤੋਂ ਜਿਹੜਾ ਅਸੀਂ ਅੰਦੋਲਨ ਸ਼ੁਰੂ ਕੀਤਾ ਵਾ, ਜਿਹੜਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਹਰਿਆਣੇ ਦੇ ਬਾਰਡਰ ਤੇ ਜ਼ੁਲਮ ਕੀਤਾ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, 433 ਕਿਸਾਨ ਜ਼ਖਮੀ ਕੀਤੇ, ਉਹਦੇ 'ਚ ਮੰਗਾਂ ਸੀਗੀਆਂ MSP legal guarantee ਕਾਨੂੰਨ ਬਣਾਇਆ ਜਾਵੇ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ, ਫਸਲੀ ਬੀਮਾ ਯੋਜਨਾ ਲਾਗੂ ਕੀਤੀ ਜਾਵੇ, ਨਰੇਗਾ 200 ਦਿਨ ਮਜ਼ਦੂਰਾਂ ਦੀ ਚਲਾਈ ਜਾਵੇ, ਚੰਗੀ ਦਿਹਾੜੀ ਹੈ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕੀਤੀ ਜਾਵੇ। ਇਹੋ ਜਿਹੀਆਂ ਮੰਗਾਂ ਉਹਦੇ ਵਿੱਚ ਭਾਰਤ WTO ਤੋਂ ਬਾਹਰ ਆਵੇ। ਇਹ ਤੋਂ ਅਗਾਂਹ 2014 ਤੋਂ ਪਹਿਲਾਂ ਸਵੈਮ ਪ੍ਰਧਾਨ ਮੰਤਰੀ ਜੀ ਇਹ ਗੱਲਾਂ ਕਰਦੇ ਰਹੇ ਆ ਵੀ ਕਿਸਾਨਾਂ ਨੂੰ MSP legal guarantee ਕਾਨੂੰਨ ਮਿਲਣਾ ਚਾਹੀਦਾ, C250 ਦੇ ਅਨੁਸਾਰ ਫਸਲਾਂ ਦੇ ਭਾਅ ਮਿਲਣੇ ਚਾਹੀਦੇ ਆ। ਸੁਪਰੀਮ ਕੋਰਟ 'ਚ ਹਲਫਨਾਮਾ ਦਾਇਰ ਕਰਕੇ ਮੁੱਕਰ ਗਏ। ਇਹਦੋਂ ਗਾਹਾਂ ਆਪ ਕਹਿੰਦੇ ਰਹੇ ਆ ਵੀ ਪਹਿਲੀ ਕੈਬਨਿਟ ਮੀਟਿੰਗ 'ਚ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। 2019 'ਚ ਕਹਿੰਦੇ ਸੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਆ। ਇਹਨਾਂ ਕੋਲ 2021 ਦਸੰਬਰ ਦੀ ਸਾਡੇ ਕੋਲ ਚਿੱਠੀ ਪਈ ਹੋਈ ਆ ਕਿ ਅਸੀਂ ਸਾਰਾ ਕੁਝ ਕਰਾਂਗੇ, ਪਰ ਕੀਤਾ ਨਹੀਂ ਹੈਗਾ। ਉਹਨਾਂ 12 ਮੰਗਾਂ ਨੂੰ ਮਨਵਾਉਣ ਵਾਸਤੇ ਅੱਜ ਦਾ ਮੋਰਚਾ ਸਾਡਾ ਲੱਗਿਆ ਹੋਇਆ ਵਾ। ਪੰਜਾਬ ਵਿੱਚ ਝੋਨੇ ਦੀ ਖਰੀਦ ਤੇ ਆੜ੍ਹਤੀਏ, ਵਪਾਰੀ, ਮਜ਼ਦੂਰ ਹੜਤਾਲ ਤੇ ਆ। ਇਹਦੇ ਲਈ ਕੇਂਦਰ ਪੰਜਾਬ ਦੋਵੇਂ ਜ਼ਿੰਮੇਵਾਰ ਆ। ਅਸੀਂ ਕਹਿੰਦੇ ਅਸੀਂ ਵੱਡਾ ਅੰਦੋਲਨ ਨਾ ਕਰੀਏ, ਤੁਰੰਤ ਇਹ ਖਰੀਦ ਚਾਲੂ ਕੀਤੀ ਜਾਵੇ।
ਇਹਦੇ ਨਾਲ ਦੀ ਨਾਲ DAP ਦਾ ਕ੍ਰਾਈਸਿਸ ਹੱਲ ਕੀਤਾ ਜਾਵੇ। ਪ੍ਰਦੂਸ਼ਣ ਵਾਲੇ ਮੁੱਦੇ ਤੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਪ੍ਰਦੂਸ਼ਣ ਵਾਲਾ ਮੁੱਦਾ ਘੱਟ ਤੇ ਇਹਦੇ ਤੇ ਰਾਜਨੀਤੀ ਜ਼ਿਆਦਾ, ਵੀ ਕੇਂਦਰ ਵਾਲੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ, ਪਰਾਲੀ ਵਾਲੇ ਮੁੱਦੇ ਤੇ ਰਾਜਨੀਤੀ ਹੋ ਰਹੀ ਆ। ਬਾਕੀ 51% ਇੰਡਸਟਰੀ ਦੇ ਪ੍ਰਦੂਸ਼ਣ ਤੇ, 25% ਆਵਾਜਾਈ ਦੇ ਸੰਸਾਧਨ ਤੇ, ਬਾਕੀ 98% ਤੇ ਮੀਡੀਆ ਤੇ ਕੋਈ ਡਿਬੇਟ ਨਹੀਂ ਹੈ। Kangana Ranaut ਜੀ ਨੇ ਜਿਹੜੀ ਬਿਆਨਬਾਜ਼ੀ ਕੀਤੀ ਆ ਪੰਜਾਬੀਆਂ ਦੇ ਖਿਲਾਫ ਵੀ ਇੱਥੋਂ ਦੇ ਨੌਜਵਾਨ ਜਿਹੜੇ ਨੇ ਉਹ ਨਸ਼ਈ ਨੇ ਜਾਂ ਹੜਕੰਪ ਮਚਾਉਂਦੇ ਨੇ, ਉਹਦੀ ਨਿੰਦਿਆ ਕਰਦੇ ਆ। ਇਹੋ ਜਿਹੇ ਬਿਆਨਾਂ ਤੇ ਲਗਾਮ ਲੱਗਣੀ ਚਾਹੀਦੀ ਆ। ਜਿਵੇਂ ਬਿੱਟੂ ਜੀ ਬੋਲਦੇ ਸੀ ਵੀ ਕਿਸਾਨ ਵਿਹਲੇ ਨਹੀਂ ਹੈਗੇ, ਰੇਲਾਂ ਤੇ ਕਿਸੇ ਨੇ ਨਹੀਂ ਆਉਣਾ, ਉਹਨਾਂ ਕਿਹਾ ਅੱਜ ਜਾ ਕੇ ਰੇਲਾਂ ਤੇ ਦੇਖ ਲਓ ਕਿਸਾਨ ਕਿੰਨੇ ਆਏ ਹੈਗੇ ਆ। ਤੇ ਇਹਨਾਂ ਦੇ ਬਿਆਨਾਂ ਤੇ ਲਗਾਮ ਲੱਗਣੀ ਚਾਹੀਦੀ ਆ। ਔਰ ਅਸੀਂ ਕਹਿੰਦੇ ਆ ਸਾਡੀ MP ਸਤਿਕਾਰਯੋਗ Kangana Ranaut ਜੀ ਦਾ Dope Test ਹੋਣਾ ਚਾਹੀਦਾ, ਦੇਸ਼ ਦੇ ਸਾਹਮਣੇ ਸੱਚ ਆ ਜਾਵੇ। ਧੰਨਵਾਦ।
ਰਣਨੀਤੀ ਕੀ ਹੈ?
ਦੋਵੇਂ ਫੋਰਮ ਮੀਟਿੰਗ ਕਰਕੇ ਅਗਲੀ ਰਣਨੀਤੀ ਬਣਾਉਣਗੇ।
ਕਿੰਨੇ ਘੰਟੇ ਦਾ ਧਰਨਾ ਜੀ?
2 ਘੰਟੇ ਦਾ ਰੇਲ ਰੋਕੋ।
ਸੋ ਜਿੱਦਾਂ ਕਿ Sarwan Singh Pandher ਵੱਲੋਂ ਕਈ ਗੱਲਾਂ ਕੀਤੀਆਂ ਗਈਆਂ ਨੇ, MSP ਨੂੰ ਲੈ ਕੇ ਗੱਲ ਕੀਤੀ ਹੈ, ਕਿਸਾਨੀ ਮੰਗਾਂ ਨੂੰ ਲੈ ਕੇ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਅਗਲੀ ਰਣਨੀਤੀ ਦੋਵੇਂ ਪਰਫਾਰਮਾਂ ਬਹਿ ਕੇ ਵਿਚਾਰ ਵਟਾਂਦਰਾ ਕਰਨਗੇ, ਉਸ ਤੋਂ ਬਾਅਦ ਅਗਲਾ ਫੈਸਲਾ ਲੈਣਗੀਆਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।